ਮਾਨਯੋਗ ਜੀ ਇਸ ਹਫਤੇ ਮਾਨਯੋਗ ਡੀਜੀਪੀ ਪੰਜਾਬ ਦੇ ਜਿਹੜੇ ਸਾਹਮਣੇ ਸ਼ਹਿਰ ਵਿੱਚ ਨਿਵੇਸ਼ ਨੇ ਕੋ ਨਾਲ ਵਿਜੀਤੀ ਤੇ ਪਿਆਨਾ ਰਿ ਹੁਸਕੀ ਜਿਹੜੇ ਇਨਫਰਾਸਟ੍ਰਕਚਰਸ ਹੋ। ਉਹਨਾਂ ਤੇ ਸਾਡੀਆਂ ਟੀਮਾਂ ਲਗਾਤਾਰ ਕੰਮ ਕਰ ਰਹੀਆਂ ਹਨ ਤੇ ਜਿਹੜਾ ਵੀ ਕੋਈ ਇਹੋ ਦੀ ਸਾਡੇ ਕੋਲ ਇਨਫੋਰਮੇਸ਼ਨ ਆਦੀ ਹੈ ਜਿਹਦੇ ਨਾਲ ਕ੍ਰਾਈਮ ਪ੍ਰੀਵੈਂਟ ਕੀਤਾ ਜਾ ਸਕਦਾ। ਜਾਂ ਜਿਹੜਾ ਕ੍ਰਾਈਮ ਹੋਇਆ ਉਹਨੂੰ ਟ੍ਰੇਸ ਕੀਤਾ ਜਾਵੇ। ਹੋਰ ਵੀ ਲੜੀ ਵਿੱਚ ਇੱਕ ਗੈਂਗ ਫੜਿਆ ਗਿਆ ਹੈ ਪੰਜ ਬੰਦਿਆਂ ਦਾ। ਇਹ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਬਟੂਲਰ ਬੜੀਆਂ ਦੇ ਵਿੱਚ ਇਹ ਤਿਆਰੀ ਕਰ ਰਹੇ ਹਨ। ਇਹ ਪੰਜ ਬੰਦੇ ਅਰੈਸਟ ਕੀਤੇ ਗਏ ਜਿਨ੍ਹਾਂ ਦੀ ਡਿਟੇਲ ਹੈਗੀ ਹੈ ਰੋਬਿੰਡ ਉਸਤਰੇਂਦ ਦੇਵਪ ਕੁਮਾਰ ਉਸਤਰੀਪੂ ਮਨਪ੍ਰੀਤ ਉਸਮੱਦੀ ਰਣਜੀਤ ਕੁਮਾਰ ਨਾਟਾ ਜੜਾ ਜੀ ਇਹਨਾਂ ਦਾ ਨੈੱਟ ਵੈੱਟ ਸੱਜਣਾ ਨਾਮ ਤੇ ਮਨੋਜ ਕੁਮਾਰ ਉਸਮੋ ਇਹ ਪੰਜ ਬੰਦੇ ਅਰੈਸਟ ਕੀਤੇ ਗਏ ਨੇ ਅਲੌਂਗ ਵਿਦ ਜਿਹੜੀ ਮੌਕੇ ਦੀ ਰਿਕਵਰੀ ਸੀਗੀ ਉੱਥੋਂ ਦੋ ਪਿਸਤੌਲਾ ਮਿਲੀਆਂ ਮਤੀਪੋਰ ਦੀਆਂ ਨਾਲ ਅੱਠ ਚੁੰਦਾ ਕਾਥੂ ਇੱਕ ਚਾਕੂ ਮਿਲਿਆ ਤੇ ਦੋ ਰੌਡ

ਦੇਤੇ ਪਹਿਲਾਂ ਵੀ ਤਿੰਨ ਪਰਚੇ ਮਰਦ ਦੇ ਦਰਜ ਨੇ ਜਿਹੜੇ ਬਾਕੀ ਨੇ ਉਹਨਾਂ ਤੇ ਐਨਟੀਪੀਐਸ ਚੋਰੀ ਦੀ ਲੁੱਟਾਖੋਹਾਂ ਦੇ ਪਰਚੇ ਦਰਜ ਨੇ ਸੋ ਇਹ ਪੰਜ ਬੰਦੇ ਜਿਹੜੇ ਅਰੈਸਟ ਹੋਏ ਨੇ ਇਹ ਕੋਈ ਵੱਡੀ ਵਾਰਦਾਤ ਕਰ ਸਕਦੀ ਸੀ ਕੋਈ ਮੋਟਰ ਵਗੈਰਾ ਵੀ ਕੀਤਾ ਜਾ ਸਕਦਾ ਸੀ ਉਹਨਾਂ ਵੱਲੋਂ ਜਾਂ ਕੋਈ ਵੱਡੀ ਲੁੱਟਖੋਹ ਦੀ ਵਾਰਦਾਤ ਕਰਨ ਦਾ ਇਹਨਾਂ ਦਾ ਇਰਾਦਾ ਸੀਗਾ ਜਿਹੜਾ ਕਿ ਇਹਨਾਂ ਦੀ ਪੁੱਛਗਿੱਛ ਕਰਾਂਗੇ ਤੇ ਹੋਰ ਕਲੀਅਰ ਹੋਊਗਾ ਕਿ ਕਿਸ ਪਰਪਸ ਵਾਸਤੇ ਕਰਦੇ ਹੋ ਸੀ ਸੋ ਇਹਦੇ ਵਿੱਚ ਬਹੁਤ ਵਧੀਆ ਕੰਮ ਕੀਤਾ ਐਸਪੀ ਸਿਟੀ ਸਾਹਿਬ ਦੀ ਟੀਮ ਨੇ ਨਰੇਬ ਦੇ ਦੀ ਸਪੈਸੀਟੀ ਵਾਂਗ ਦੇ ਚੋ ਸਿਵਲ ਲਾਈਨ ਤੇ ਚਾਰ ਚੌਕੀ ਮੌਜੂਦ ਸਾਰੀ ਟੀਮ ਨੇ ਬੜੀ ਮਿਹਨਤ ਨਾਲ ਇਹਨਾਂ ਨੂੰ ਅਰੈਸਟ ਕੀਤਾ ਕਿਉਂਕਿ ਪਸੂ ਪਤਾ ਇਹਨਾਂ ਕੋਲ ਵੈਪਨ ਸੀਗਾ ਸੋ ਹਾਂ ਸੋ ਵੈਪਨ ਸੀਗੇ ਇਹਨਾਂ ਕੋਲ ਸੋ ਵੈਪਨ ਦੇ ਅ ਮੱਦੇਨਜ਼ਰ ਬੜਾ ਅਰੈਸਟੀ ਕੰਮ ਸੀਗਾ ਬਟ ਬੜੀ ਮੁਸ਼ਕਲ ਦੀ ਨਾਲ ਇਹਨਾਂ ਨੂੰ ਅਰੈਸਟ ਕੀਤਾ ਫਾਇਰਿੰਗ ਮੈਂ ਦੱਸਿਆ ਨਾਟੇ ਤੇ ਫੇਲ ਪਰਚੇ ਦਰਜ ਨੇ ਮਟਰ ਦੇ ਮੰਤਰੀ ਮੱਲੀ ਤੇ ਦੋ ਐਨਡੀਪੀਐਸ ਦੇ ਨੇ ਤੇ ਤਿੰਨ ਚੋਰੀ ਲੁੱਟਾ ਖੋਹ ਦੇ ਦਰਜ ਨੇ ਰੋਬਿੰਨ ਵੈਂਬੋ ਤੇ ਚਾਰ ਪਰਚੇ ਦਰਜ ਨੇ ਇਹ ਚਾਰੋਂ ਚੋਲਦੇ ਨੇ ਦੀਪਕ ਕੁਮਾਰ ਉਸ ਦੀਪੂ ਤੇ ਵੀ ਦੋ ਪਰਚੇ ਦਰਜ ਨੇ ਇਹ ਚੋਰੀ ਦੇ ਜਿਹੜਾ ਮੋਨੂ ਹੈ ਉਹਦੇ ਤੇ ਇੱਕ ਪਰਚਾ ਜਿਹੜਾ ਹੋਣ ਵਾਲਾ ਹੋਇਆ ਜਿਹੜੇ ਰਿਸਕ ਕੀਤਾ ਗਿਆ ਇਹ ਪਰਚੇ ਨੇ ਸੋ ਇਹ ਮਲਟੀਪਲ ਐਫਆਈਆਰ ਲੱਗਿਆ ਪੁਰਾਣੇ ਕਰੀਆ ਲੁੱਟਾਫੋ ਵੀ ਕੀਤੀ ਹੈ ਚੋਰੀਆਂ ਵੀ ਕੀਤੀ ਹੈ ਸੋ ਇਹ ਇੱਕ ਵੱਡਾ ਗੈਂਗ ਹੈ ਜਿਹੜਾ ਬਸ ਇਹਦੀ ਗੈਂਗ ਦੇ ਨਾਲ ਸੰਬੰਧ ਕੋਈ ਨਹੀਂ ਹੈ ਕੋਈ ਟਾਰਗੇਟ ਕਿਲਿੰਗ ਜਿੱਤਾ ਵੀ ਨਹੀਂ ਅਜੇ ਤੱਕ ਟਾਰਗੇਟ ਕਿਲਿੰਗ ਵਾਲਾ ਕੋਈ ਨਹੀਂ ਆਇਆ ਬਟ ਇਹ ਇੱਕ ਜਿਵੇਂ ਇਹਨਾਂ ਕੋਲ ਵੈਪਨ ਸੀਗੇ ਇਹਨਾਂ ਨੇ ਕੋਈ ਵੱਡੀ ਲੁੱਟ ਕੋ ਦਾ ਪਲਾਨ ਬਣਾਣਾ ਸੀ ਕਿ ਵੱਡਾ ਕੋਈ ਕੈਸ਼ ਲੁਟਾਇਆ ਜਾਂ ਹੋ ਸਕਦਾ ਕਿ ਵੱਡਾ ਸ਼ੋਅਰੂਮ ਲੁੱਟਾਇਆ ਇਹ ਸਾਰੇ ਪਟਿਆਲੇ ਦੇ ਜਿਹੜੇ ਉੱਥੇ ਰਹਿਣ ਵਾਲੇ ਜਿਹੜਾ ਉਹ ਚੈੱਕ ਕਰਦੇ ਇਹਦੇ ਜਿਵੇਂ ਨਾਟਾ ਹੈਗਾ ਜੀ 90 ਦਾ ਰਹਿਣ ਵਾਲਾ ਮੰਤਰੀਤ ਮੱਲੀ ਪਟਿਆਲੇ ਦਾ ਰਹਿਣ ਵਾਲਾ ਰੈਂਬੋ ਜਿਹੜਾ ਇਹ ਵੀ 90 ਦਾ ਦੀਪਕ ਕੁਮਾਰ ਵੀ 90 ਦਾ ਤੇ ਮਨੋਜ ਵੀ 90 ਦਾ ਸੋ ਇੱਕ ਪਟਿਆਲੇ ਦਾ ਚਾਰਲਾ